ਸ਼ਰਾਬ ਠੇਕੇਦਾਰ ਸਿਸਟਮ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬ ਠੇਕੇਦਾਰ ਸਿਸਟਮ
ਮੁਰਦਾਬਾਦ, ਮੁਰਦਾਬਾਦ।
ਠੇਕੇਦਾਰ ਸਿਸਟਮ
ਮੁਰਦਾਬਾਦ, ਮੁਰਦਾਬਾਦ।
ਕੁਛ ਹੀ ਕਰਨਾ ਪੈ ਜੇ, ਅਸੀਂ ਠੇਕਾ ਨਹੀਂ ਖੋਲ੍ਹਣ ਦਿੰਦੇ, ਅਸੀਂ ਬੈਠੇ ਹਾਂ। ਗੁੰਡੇ ਲੈ ਕੇ ਆਉਣਗੇ ਤਾਂ ਵੀ ਪਿੰਡ ਸਾਡੇ ਨਾਲ ਹੈ, ਅਤੇ ਜੇ ਕੋਈ ਕਾਨੂੰਨ ਮੁਤਾਬਕ ਕਹਿਣਗੇ ਤਾਂ ਵੀ ਨਾਲ ਆ, ਪਰ ਅਸੀਂ ਠੇਕਾ ਸੱਤ ਤਰੀਕ ਤੋਂ ਸਤਾਈ ਤਰੀਕ ਤੱਕ ਨਹੀਂ ਖੋਲ੍ਹਣ ਦਿੰਦੇ।
ਪਹਿਲੀ ਗੱਲ ਤਾਂ ਸਾਰੀਆਂ ਜ- ਸਿੱਖ ਜਥੇਬੰਦੀਆਂ ਨੂੰ ਵੀ ਇਹਦੇ ਉੱਤੇ ਬੋਲਣ ਦਾ ਹੱਕ ਸੀ, ਜਿਵੇਂ ਲਿਆ ਕੇ ਸ਼ਹੀਦੀ ਦਿਨਾਂ ਦੇ ਵਿੱਚ ਇਹਨਾਂ ਨੇ ਚੋਣ ਕਰਾਈ ਹੈ।
ਪਰ ਰਾਤ ਵੀ ਉਹਨਾਂ ਦੇ ਧਮਕੀ ਭਰੇ ਮੈਸੇਜ ਆਈ ਗਏ ਜਾਂ ਫੋਨ ਆਈ ਗਏ, ਹੁਣ ਵੀ ਇਸੇ ਤਰ੍ਹਾਂ ਹੀ ਕਹਿ ਰਹੇ ਨੇ। ਪਰ ਅਸੀਂ ਆਪਦੇ ਜਿਹੜੇ ਵਾਅਦੇ ਕੀਤੇ ਸੀ ਜਾਂ ਅਸੀਂ ਮਤਾ ਪਾਇਆ ਸੀ, ਇਹ 'ਤੇ ਕਾਇਮ ਹਾਂ ਅਤੇ ਠੇਕਾ ਬੰਦ।
ਹੁਣ ਵੀ ਠੇਕੇਦਾਰ ਦੀ ਗੱਲ ਹੋਈ ਹੈ, ਇੱਕ ਤਰ੍ਹਾਂ ਦਾ ਆਪਦਾ ਉਹ ਗੁੰਡਾਗਰਦੀ ਸਿਸਟਮ ਹੀ ਕਰਨਾ ਚਾਹੁੰਦੇ ਨੇ, ਲੋਕਾਂ ਤੇ ਰੋਹ ਮਾਰਦੇ ਨੇ। ਖੁਦ ਸਰਪੰਚ ਨੂੰ ਵੀ ਉਹਨੇ ਇਹ ਕਿਹਾ ਇਹ ਤਾਂ ਹੀ ਵਿਕੂਗੀ।
GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਇਸ ਮੌਕੇ ਤੇ ਜਿਹੜੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂਗੇ, ਮਾਨਸਾ ਜ਼ਿਲ੍ਹੇ ਦੇ ਕਸਬਾ ਭਿੱਖੀ ਦੇ ਨੇੜਲੇ ਪਿੰਡ ਧਲੇਵਾਂ ਦੀਆਂ ਨੇ। ਧਲੇਵਾਂ ਦੇ ਵਿੱਚ ਉਹ ਸੂਝਵਾਨ ਲੋਕਾਂ ਦੀ ਜਿਹੜੀ ਜ਼ਮੀਰ ਜਾਗੀ ਹੈ, ਜਿਹੜਾ ਇੱਕ ਮਤਾ ਪਾਇਆ ਗਿਆ ਸ਼ਹੀਦੀ ਦਿਨਾਂ ਨੂੰ ਮੁੱਖ ਰੱਖਦੇ ਹੋਏ ਇਹ ਸ਼ਰਾਬ ਦਾ ਠੇਕਾ ਵੀਹ ਦਸੰਬਰ ਤੋਂ ਸਤਾਈ ਦਸੰਬਰ ਤੱਕ ਜਿਹੜਾ ਬੰਦ ਕੀਤਾ ਗਿਆ ਹੈ। ਗ੍ਰਾਮ ਪੰਚਾਇਤ ਧਲੇਵਾਂ, ਕਿਸਾਨ ਯੂਨੀਅਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਵੱਲੋਂ ਜਿਹੜੇ ਮਤੇ ਪਾਏ ਗਏ ਨੇਗੇ। ਪੰਜਾਬ ਸਰਕਾਰ ਇਹਨਾਂ ਚੀਜ਼ਾਂ ਤੇ ਆਪਾਂ ਦੱਸ ਦਈਏ ਕਿ ਜਿਹੜਾ ਸ਼ਰਾਬ ਦਾ ਟੈਕਸ ਹੈ ਜਾਂ ਹੋਰ ਟੈਕਸ ਨੇਗੇ, ਕਿਉਂਕਿ ਇਹ ਅ, ਜਿਹੜਾ ਕੰਮ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ, ਉਹ ਇਹਨਾਂ ਲੋਕਾਂ ਦੀ ਜਿਹੜੀ ਜ਼ਮੀਰ ਜਾਗੀ ਹੈ, ਇਹਨਾਂ ਨੇ ਜਿਹੜੇ ਮਤੇ ਪਾਏ ਨੇ ਉਹ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪਰਿਵਾਰ ਸੀਗਾ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ, ਉਹ ਸਿੱਖ ਕੌਮ ਦੇ ਜਿਹੜੇ ਹਿਰਦੇ ਬਲੂੰਦਰੇ ਗਏ। ਤਾਂ ਸਾਡੇ ਨਾਲ ਅ, ਕਿਸਾਨ ਆਗੂ ਜਗਜੀਤ ਸਿੰਘ ਮੌਜੂਦ ਹੈ, ਆਪਾਂ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਜਿੱਥੇ ਸਰਕਾਰਾਂ ਨੇ ਇਹ ਕੰਮ ਕਰਨੇ ਸੀਗੇ, ਜੇਕਰ ਅ, ਅ, ਦਰੀ ਵਸਾਈ ਜਾਂਦੀ ਹੈ ਤਾਂ ਇਸ ਚੀਜ਼ ਨੂੰ ਮਾੜਾ ਮੰਨਦੇ ਨੇ ਵੀ ਇਹ ਮੰਨ ਲਓ ਧਰਨੇ ਪ੍ਰਦਰਸ਼ਨ ਕਰਨ ਜੋਗੇ ਰਹਿੰਦੇ ਨੇ, ਪਰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿੰਦੇ ਹਾਂ ਵੀ ਇਹ ਸਰਕਾਰ ਵਾਸਤੇ ਦੇਖੋ ਆਪਾਂ ਦੇਖ ਰਹੇ ਹਾਂ ਬਹੁਤ ਵੱਡੀ ਗ- ਗਲਤੀ ਹੈ ਇਹ। ਪਹਿਲੀ ਗੱਲ ਤਾਂ ਸਾਰੀਆਂ ਜ- ਸਿੱਖ ਜਥੇਬੰਦੀਆਂ ਨੂੰ ਵੀ ਇਹਦੇ ਉੱਤੇ ਬੋਲਣ ਦਾ ਹੱਕ ਸੀ, ਜਿਵੇਂ ਲਿਆ ਕੇ ਸ਼ਹੀਦੀ ਦਿਨਾਂ ਦੇ ਵਿੱਚ ਇਹਨਾਂ ਨੇ ਚੋਣ ਕਰਾਈ ਹੈ ਤੇ ਇਹਨਾਂ ਨੂੰ ਮਤਾ ਸਰਕਾਰ ਨੂੰ ਇਹਦਾ ਆਪਦਾ ਅ, ਪਹਿਲਾਂ ਤੋਂ ਹੀ ਪਾ ਕੇ ਰੱਖਣਾ ਚਾਹੀਦਾ ਵੀ ਜੇ ਆਹ ਦਸ ਦਿਨ ਪੰਜਾਬ ਦੇ ਜਿੰਨੇ ਵੀ ਕੁੱਲ ਠੇਕੇ ਨੇ ਸਾਰੇ ਬੰਦ ਹੋਣੇ ਚਾਹੀਦੇ ਨੇ। ਬਾਕੀ ਜਿੰਨੇ ਵੀ ਲੋਕ ਨਸ਼ਾ ਕਰਦੇ ਨੇ ਵੀ ਕੋਈ ਕਿਸੇ ਵੀ ਧਰਮ ਅ, ਕਿਸਮ ਦਾ ਉਹ ਨਸ਼ਾ ਬੰਦ ਹੋਣਾ ਚਾਹੀਦਾ। ਤੇ ਉਹਨਾਂ ਚਿਰ ਆਪਾਂ ਜੇ ਕੁਛ ਹੋਰ ਨਹੀਂ ਕਰ ਸਕਦੇ, ਜਦੋਂ ਆਪਣੇ ਖਾਤਰ ਉਹਨਾਂ ਨੇ ਐਡਾ ਕਰਿਆ ਕੰਮ ਕੀਤੇ ਨੇ, ਐਡੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਾਂ ਦੋ ਦਿਨ ਇੱਕ ਨਸ਼ੇ ਤੋਂ ਰਹਿਤ ਨਹੀਂ ਰਹਿ ਸਕਦੇ। ਇਹ ਸਰਕਾਰ ਨੂੰ ਤਾਂ ਬਹੁਤ ਵੱਡੀ ਅਣਗਹਿਲੀ ਹੈ ਸਰਕਾਰ ਦੀ ਵੀ ਜਿਹੜੀਆਂ ਚੋਣਾਂ ਵੀ ਲਿਆ ਕੇ ਉਸ ਟਾਈਮ ਤੇ ਕਰਾਈਆਂ ਨੇ, ਨਾ ਕੋਈ ਸਿੱਖ ਜਥੇਬੰਦੀ ਬੋਲੀ ਆ, ਨਾ ਕੋਈ ਬੁੱਧੀਜੀਵੀ ਬੋਲਿਆ ਵੀ ਇਹ ਚੋਣਾਂ ਕਰਾ ਕਿਉਂ ਰਹੇ ਹੋ, ਤੇ ਸ- ਖੁੱਲੀ ਸ਼- ਚੋਣਾਂ ਦੇ ਵਿੱਚ ਸ਼ਰਾਬ ਵਰਤੀ ਹੈ।
ਕੀ ਗੱਲਬਾਤ ਹੋਈ ਹੈ ਠੇਕੇਦਾਰਾਂ ਨੂੰ? ਇੱਕ ਤੁਸੀਂ ਨੋਟਿਸ ਵੀ ਦਿੱਤਾ ਸੀਗਾ, ਫਿਰ ਕੀ ਕ- ਬਹਿਸ ਕਰਦੇ ਸੀਗੇ ਉਹ?
ਉਹ ਇਹੀ ਕਹਿੰਦੇ ਤੇ ਸਾਨੂੰ ਤਾਹਾਂ ਤੋਂ ਸਰਕਾਰ ਤੋਂ ਲਿਖਿਆ ਕੇ ਦਿਓ, ਐਂ ਕਰੋ। ਵੀ ਅਸੀਂ ਆਖਿਆ ਵੀ ਸਾਡਾ ਇਹ ਕੰਮ ਨਹੀਂ ਸਰਕਾਰਾਂ ਤੋਂ ਲਿਖਿਆਉਣਾ, ਤੁਸੀਂ ਆਪਦਾ ਕੁਛ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਅਸੀਂ ਜਿਹੜਾ ਕੰਮ ਸੀ ਆਪਦਾ ਕਰਕੇ ਅਸੀਂ ਬੰਦ ਕਰਕੇ ਬਹਿ ਗਏ ਤੇ ਅਸੀਂ ਇਹਨੂੰ ਉਨੇ ਦਿਨ ਨਹੀਂ ਖੋਲ੍ਹਣ ਦਿੰਦੇ ਤੇ ਉਨੇ ਦਿਨ ਅਸੀਂ ਕਹਿੰਦੇ ਹਾਂ ਵੀ ਅਸੀਂ ਇੱਥੇ ਦਰੀਆਂ ਵਿਛਾਈ ਬੈਠੇ ਹਾਂ। ਜੇ ਸਾਡੇ ਨਾਲ ਹੁਣ ਜਿਵੇਂ ਹੁਣ ਵੀ ਠੇਕੇਦਾਰ ਦੀ ਗੱਲ ਹੋਈ ਹੈ, ਇੱਕ ਤਰ੍ਹਾਂ ਦਾ ਆਪਦਾ ਉਹ ਗੁੰਡਾਗਰਦੀ ਸਿਸਟਮ ਹੀ ਕਰਨਾ ਚਾਹੁੰਦੇ ਨੇ, ਲੋਕਾਂ ਤੇ ਰੋਹ ਮਾਰਦੇ ਨੇ। ਖੁਦ ਸਰਪੰਚ ਨੂੰ ਵੀ ਉਹਨੇ ਇਹ ਕਿਹਾ ਤਾਂ ਹੀ ਵਿਕੂਗੀ, ਅਸੀਂ ਇਸ ਲੋਟ ਨਹੀਂ ਵਿਕਣ ਦਿੰਦੇ।
ਸਾਡੇ ਨਾਲ ਨੌਜਵਾਨ ਆਗੂ ਸਰਪੰਚ ਸੁਖਵਿੰਦਰ ਸਿੰਘ ਸੁੱਖਾ ਧਲੇਵਾ ਮੌਜੂਦ ਨੇ। ਬਾਈ ਜੀ, ਕੀ ਕੀ ਰਾਬਤੇ ਹੋਏ, ਕੀ ਕੀ ਗੱਲਾਂ ਬਾਤਾਂ ਹੋਈਆਂ ਤੇ ਜਿਹੜਾ ਤੁਹਾਡੇ ਸਮੁੱਚੀ ਪੰਚਾਇਤ ਵੱਲੋਂ ਜਿਹੜਾ ਇਹ ਮਤਾ ਪਾਇਆ ਗਿਆ ਸ਼ਲਾਘਾਯੋਗ ਹੈ, ਸਮੁੱਚੀ ਟੀਮ ਵੱਲੋਂ ਅਸੀਂ ਇਸ ਚੀਜ਼ ਦਾ ਜਿਹੜਾ ਹਮਾਇਤ ਕਰਦੇ ਹਾਂ, ਸਵਾਗਤ ਕਰਦੇ ਹਾਂ, ਕੀ ਕਹਿਣਾ ਚਾਹੋਗੇ?
ਮੈਂ ਵੀ ਪਿੰਡ ਧਲੇਵਾਂ ਵੱਲੋਂ GallBaat Tv ਦਾ ਬਹੁਤ ਧੰਨਵਾਦ ਕਰਦਾ ਜਿਹੜਾ ਇੱਥੇ ਪਹੁੰਚੇ। ਮਤਾ ਤਾਂ ਬਾਈ ਜਦੋਂ ਮਤਾ ਪਾਇਆ ਸੀ ਉਹ ਸਾਰੇ ਪਿੰਡ ਦੀ ਸਹਿਮਤੀ ਨਾਲ ਪਾਇਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਕੱਲ੍ਹ ਬੰਦ ਕਰਵਾਉਣ ਆਏ ਤਾਂ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਐਂ ਕਰਕੇ ਸਾਨੂੰ ਇੱਕ ਹਫ਼ਤੇ ਲਈ ਬੰਦ ਕਰ ਦਿਓ, ਪਰ ਉਹ ਮੂਹਰੋਂ ਐਕਸਾਈਜ਼ ਡਿਪਾਰਟਮੈਂਟ ਦੇ ਅਫਸਰਾਂ ਨਾਲ ਗੱਲ ਕਰਵਾਈ, ਕਹਿੰਦੇ ਜਾਂ ਡੀ ਸੀ ਨੂੰ ਮੰਗ ਪੱਤਰ ਦਿਓ ਤਾਂ ਬੰਦ ਹੋਊਗਾ ਜਾਂ ਚੰਡੀਗੜ੍ਹ ਅਫਸਰਾਂ ਨਾਲ ਗੱਲ ਕਰ ਲਓ। ਫਿਰ ਕੁਛ ਕੁ ਸਹਿਮਤੀ ਹੋਈ, ਅਸੀਂ ਪਿੰਡ ਦੇ ਸਹਿਮਤੀ ਨਾਲ ਬੰਦ ਕਰਤਾ। ਪਰ ਰਾਤ ਵੀ ਉਹਨਾਂ ਦੇ ਧਮਕੀ ਭਰੇ ਮੈਸੇਜ ਆਈਗੇ ਜਾਂ ਫੋਨ ਆਈਗੇ, ਹੁਣ ਵੀ ਇਸੇ ਤਰ੍ਹਾਂ ਹੀ ਕਹਿ ਰਹੇ ਨੇ। ਪਰ ਅਸੀਂ ਆਪਦੇ ਜਿਹੜੇ ਵਾਅਦੇ ਕੀਤੇ ਸੀ ਜਾਂ ਅਸੀਂ ਮਤਾ ਪਾਇਆ ਸੀ ਉਹ 'ਤੇ ਕਾਇਮ ਆ ਅਤੇ ਠੇਕਾ ਬੰਦ ਹੈ ਜੀ।
ਕੀ ਕਹਿਣੋਗੇ, ਹੋਰ ਵੀ ਬੜੀਆਂ ਗ੍ਰਾਮ ਪੰਚਾਇਤਾਂ ਨੇ ਗੀਆਂ, ਡੀਸੀ ਸਾਹਿਬ ਨੂੰ ਜਾਂ ਪੰਚਾਇਤਾਂ ਦੇ ਜਿਹੜੇ ਮੁੱਖ ਬੰਦੇ ਨੇ, ਸਰਪੰਚ ਸਾਹਿਬ ਨੇ, ਕੀ ਕਹਿਣਾ ਚਾਹੋਗੇ ਕਿ ਤੁਹਾਡੇ ਵਾਲਾ ਸ਼ਲਾਘਾ ਜੋ ਕਦਮ ਉਹਨਾਂ ਨੂੰ ਵੀ ਕਰਨਾ ਚਾਹੀਦਾ?
ਸਭ ਨੂੰ ਕਰਨਾ ਚਾਹੀਦਾ ਜੀ, ਕਿਉਂਕਿ ਇਹ ਕੋਈ ਆਪਣਾ ਐਂ ਤਾਂ ਹੈ ਨਹੀਂ ਵੀ ਆਪਾਂ ਕੋਈ ਨਵਾਂ ਕੀਤਾ ਹੈਗਾ। ਜਦੋਂ ਆਪਾਂ ਉੱਥੇ ਸ਼ਹੀਦੀ ਦਿਹਾੜੇ ਮਨਾਉਣ ਜਾਂਦੇ ਹਾਂ ਤਾਂ ਫਿਰ ਆਪਾਂ ਉੱਥੇ ਨਸ਼ੇ ਰੋਕਦੇ ਹਾਂ, ਤਾਂ ਕੀ ਆਪਾਂ ਆਪਣੇ ਪਿੰਡ ਵਿੱਚ ਨਹੀਂ ਰੋਕ ਸਕਦੇ? ਅਸੀਂ ਆਪਣੇ ਪਿੰਡ ਵਿੱਚ ਤੋਂ ਸ਼ੁਰੂਆਤ ਕੀਤੀ ਹੈ, ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਵੀ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਨਾਲ ਜੋੜੀਏ ਅਤੇ ਇਹਨੂੰ ਪਰਮਾਨੈਂਟ ਹੀ ਸੱਤ ਦਿਨ ਬੰਦ ਕਰਿਆ ਕਰੀਏ, ਤਾਂ ਕਿ ਜਿਹੜੀਆਂ ਮੁਸ਼ਕਲਾਂ ਸਾਨੂੰ ਆਈਆਂ ਨੇ ਉਹ ਫਿਰ ਸਾਨੂੰ ਇਕੱਲਿਆਂ ਨੂੰ ਨਾ ਆਉਣ। ਜਦੋਂ ਏਕਾ ਹੋਊਗਾ ਤਾਂ ਸਾਡਾ ਜਿਹੜਾ ਯੋਗਦਾਨ ਲੋਕਾਂ ਨਾਲ ਵਧੇ ਅਤੇ ਇਹਨਾਂ ਨੂੰ ਬੜੀ ਆਸਾਨੀ ਨਾਲ ਅਸੀਂ ਬੰਦ ਕਰਾ ਸਕੀਏ।
ਗੁੰਡਾ ਗੱਠਜੋੜ ਤੋਂ ਡਰ ਤਾਂ ਨਹੀਂ ਲੱਗਦਾ? ਬਰਨਾਲੇ ਦੇ ਵਿੱਚ ਇੱਕ ਸਰਪੰਚ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਨਸ਼ਾ ਰੁਕਦਾ ਸੀਗਾ।
ਡਰ ਤਾਂ ਬਾਈ ਜੀ ਆਏਂ ਆ, ਦੇਖੋ ਜੇ ਇਕੱਲੇ ਹੋਵਾਂਗੇ ਤਾਂ ਸਾਰਾ ਕੁਝ ਹੋ ਜਾਂਦਾ ਨਾ, ਪਰ ਮੇਰੇ ਨਾਲ ਮੇਰਾ ਪਿੰਡ ਹੈ, ਕਿਸਾਨ ਯੂਨੀਅਨ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਐਡੀ ਡਰ ਵਾਲੀ ਕੋਈ ਗੱਲ ਨਹੀਂ ਵੀ ਜੇ ਕੋਈ ਪਿੰਡ 'ਚ ਆਇਆ ਆਇਆ ਨੂੰ ਮਾਰ ਜੂਗਾ। ਅਤੇ ਬਾਕੀ ਜਿਹੜੀ ਕਰਨੀ ਹੈ ਵੀ ਉਹ ਪਰਮਾਤਮਾ ਨੇ ਕਰਨੀ ਹੈ, ਕੋਈ ਦਿੱਕਤ ਨਹੀਂ, ਆਪਾਂ ਆਪਦੇ ਵਾਅਦੇ 'ਤੇ ਕਾਇਮ ਹਾਂ।
ਜੇ ਜੇਕਰ ਠੇਕਾ ਖੋਲ੍ਹਦੇ ਨੇ ਤਾਂ ਕੀ ਸੰਘਰਸ਼ ਕੀਤਾ ਜਾਊਗਾ?
ਕੁਛ ਹੀ ਕਰਨਾ ਪੈ ਜੇ, ਅਸੀਂ ਠੇਕਾ ਨਹੀਂ ਖੋਲ੍ਹਣ ਦਿੰਦੇ, ਅਸੀਂ ਬੈਠੇ ਹਾਂ। ਗੁੰਡੇ ਲੈ ਕੇ ਆਉਣਗੇ ਤਾਂ ਵੀ ਪਿੰਡ ਸਾਡੇ ਨਾਲ ਹੈ ਅਤੇ ਜੇ ਕੋਈ ਕਾਨੂੰਨ ਮੁਤਾਬਕ ਕਹਿਣਗੇ ਤਾਂ ਵੀ ਨਾਲ ਆ, ਪਰ ਅਸੀਂ ਠੇਕਾ ਸੱਤ ਤਰੀਕ ਤੋਂ ਸਤਾਈ ਤਰੀਕ ਤੱਕ ਨਹੀਂ ਖੋਲ੍ਹਣ ਦਿੰਦੇ ਜੀ।
ਏਸੀ ਸਰਪੰਚ ਸੁਖਵਿੰਦਰ ਧਲੇਵਾ, ਜਿਨ੍ਹਾਂ ਨੇ ਸਮੁੱਚੇ ਆਗੂਆਂ ਦੇ ਨਾਲ ਇੱਕ ਜਿਹੜੀ ਸਰਕਾਰ ਨੂੰ ਵੀ ਜਾਂ ਠੇਕੇਦਾਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜਿੰਨਾ ਚਿਰ ਸ਼ਹੀਦੀ ਦਿਹਾੜਾ ਚੱਲਦਾ ਹੈਗਾ ਉਨਾ ਚਿਰ ਠੇਕਾ ਜਿਹੜਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ, ਪਿੰਡ ਵਾਸੀ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਹੋਰ ਵੀ ਜਿਹੜੀਆਂ ਨਗਰ ਪੰਚਾਇਤਾਂ ਨੇ ਉਹਨਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਜਿਹੜੀ ਅਪੀਲ ਕੀਤੀ ਜਾਂਦੀ ਹੈ ਕਿ ਚੰਗੇ ਸ਼ਬਦ ਜਿਹੜੇ ਇਦਾਂ ਦੇ ਸਿੱਖਣੇ ਚਾਹੀਦੇ ਨੇ। GallBaat Tv ਦੀ ਵਿਸ਼ੇਸ਼ ਰਿਪੋਰਟ, ਧਲੇਵਾ, ਮਾਨਸਾ।